Star T V News.
ਤੁਸੀਂ ਦੇਖ ਰਹੇ ਹੋ STAR TV NEWS। ਅੱਜ ਸਾਡੀ ਪ੍ਰੈਸ ਦੀ ਟੀਮ ਜਿਹੜੀ ਆ ਅਜਨਾਲਾ ਵਿਖੇ ਪਹੁੰਚੀ ਹੈ, ਜਿੱਥੇ ਕਿ ਮੋਦਲਾ ਪਿੰਡ ਆ, ਜਿਹਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ। ਮੈਂ ਤੁਹਾਨੂੰ ਦਿਖਾਵਾਂਗਾ ਲਾਈਵ ਤਸਵੀਰਾਂ ਕਿ ਦੇਖੋ, ਇੱਥੇ ਡੰਗਰ ਬੱਛੇ ਦਾ ਵੀ ਨੁਕਸਾਨ, ਇੱਕ ਪਸ਼ੂ ਮਰ ਗਿਆ ਇਹਨਾਂ ਦਾ, ਔਰ ਜਿਹਦੇ ਨਾਲ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰਾ ਪਾਣੀ ਦੇ ਨਾਲ ਭਰ ਚੁੱਕਿਆ ਸੀ। ਔਰ ਇਹ ਇੱਕ ਵੱਡਾ ਘਰ ਹੈ ਜਿਹਦੇ ਉੱਤੇ ਮੰਜੇ ਡਾਹ ਕੇ ਇਸ ਪਿੰਡ ਦੇ ਕੁਝ ਲੋਕਾਂ ਨੇ ਗੁਜ਼ਾਰਾ ਕੀਤਾ। ਔਰ ਇੱਥੋਂ ਤੱਕ ਮੈਂ ਤੁਹਾਨੂੰ ਦਿਖਾਣਾ ਲਾਈਵ ਤਸਵੀਰਾਂ ਕਿ ਜਿਹੜਾ ਇਹ ਮਕਾਨ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿੰਨੀ ਖਸਤਾ ਹੋ ਚੁੱਕੀ ਹੈ ਕਿ ਇਹਦੀਆਂ ਜਿਹੜੀਆਂ ਤਰੇੜਾਂ ਪੈ ਚੁੱਕੀਆਂ ਨੇ ਔਰ ਸ਼ੀਸ਼ਾ ਟੁੱਟ ਗਿਆ ਹੈ, ਕਿਉਂਕਿ ਇਹਦੀ ਜਿਹੜੀ ਜ਼ਮੀਨ ਦੀ ਨੀਂਹ ਆ, ਉਹ ਨੀਂਹ ਜਿਹੜੀ ਥੱਲੇ ਚਲ ਗਈ ਆ ਪਾਣੀ ਦੇ ਕਾਰਨ। ਮੈਂ ਤੁਹਾਨੂੰ ਹੋਰ ਵੀ ਲਾਈਵ ਤਸਵੀਰਾਂ ਦਿਖਾਵਾਂਗਾ ਕਿ ਦੇਖੋ ਕਿ ਇਹ ਜਿਹੜੀ ਜ਼ਮੀਨ ਆ, ਇਹ ਬਹੁਤ ਜ਼ਿਆਦਾ ਥੱਲੇ ਜਾ ਚੁੱਕੀ ਪਾਣੀ ਦੇ ਕਾਰਨ। ਉਹ ਚਾਰੋਂ ਦੀਵਾਰੋਂ ਸਾਈਡ ਕੋਈ ਵੀ। ਹੋਰ ਵੀ ਦੱਸਣਾ ਚਾਹੁੰਦਾ, ਇਹਨਾਂ ਦਾ ਦੂਸਰਾ ਮਕਾਨ ਵੀ ਜਿਹੜਾ ਆ, ਮੈਂ ਕੈਮਰਾਮੈਨ ਨੂੰ ਰਿਕੁਐਸਟ ਕਰਾਂਗਾ ਕਿ ਦਿਖਾਇਆ ਜਾਵੇ ਕਿ ਇਹ ਜਿਹੜਾ ਉੱਪਰੋਂ ਦੋ ਬਾਲੇ ਡਿੱਗ ਗਿਆ, ਜਿਹਦੇ ਵਿੱਚ ਜਾਨੀ ਮਾਨੀ ਕੋਈ ਨੁਕਸਾਨ ਹੋਇਆ ਜਾਂ ਨਹੀਂ ਹੋਇਆ, ਘਰ ਵਾਲਿਆਂ ਨਾਲ ਗੱਲਬਾਤ ਕਰਾਂਗੇ। ਇਹ ਘਰ ਜਿਹੜਾ ਰਾਜ ਭੈਣ ਜੀ ਹੁਣਾਂ ਦਾ ਆ ਪਿੰਡ ਮੋਦਲਾ ਦੇ ਵਿੱਚ, ਔਰ ਇੱਥੋਂ ਦਾ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਦੇਖਣ ਨੂੰ ਹੀ ਲੱਗ ਰਿਹਾ ਕਿ ਹੋਇਆ। ਔਰ ਇੱਥੋਂ ਦਾ ਜਿਹੜਾ ਪਾਣੀ ਆ ਚੁੱਕਾ, ਨੀਹਾਂ ਦੇ ਵਿੱਚ ਵੜ ਚੁੱਕਾ ਸਾਰਾ, ਜਿਹਦੇ ਕਾਰਨ ਇਹ ਮਕਾਨ ਜਿਹੜਾ ਆ ਕਦੀ ਵੀ ਡਿੱਗ ਸਕਦਾ ਆ। ਤੇ ਸਾਡੇ ਨਾਲ ਮੌਜੂਦ ਹੈ ਇੱਥੋਂ ਦੇ ਮੋਹਤਬਰ ਜਿਹੜੇ ਮੌਜੂਦਾ ਸਰਪੰਚ ਸਾਹਿਬ ਹੈ, ਉਹ ਵੀ ਸਾਡੇ ਨਾਲ ਆ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਔਰ ਸਭ ਤੋਂ ਪਹਿਲੇ ਅਸੀਂ ਇਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਪਿੰਡ ਦੇ ਵਿੱਚ ਜਿਹੜਾ ਪਾਣੀ ਹੜ੍ਹ ਦੇ ਕਰਕੇ ਆਇਆ ਆ ਔਰ ਕਿੰਨਾ ਨੁਕਸਾਨ, ਕੋਈ ਜਾਨੀ ਮਾਲੀ ਨੁਕਸਾਨ ਹੋਇਆ, ਆਓ ਪੁੱਛਦੇ ਹਾਂ। ਪਿੰਡ ਦਾ ਕੀ ਨਾਮ?
ਰਾਜ ਆ ਜੀ ਮੋਤਲਾ ਸੀ।
ਕੀ ਨਾਮ ਤੁਹਾਡਾ?
ਮੋ ਮੇਰਾ ਰਾਜ ਆ।
ਤੇ ਪਿੰਡ ਦਾ ਨਾਮ?
ਮੋਤਲਾ।
ਹਾਂਜੀ, ਕੀ ਮੁਸ਼ਕਲ ਕੀ ਆਈ ਹੜ੍ਹ ਦੇ ਵਿੱਚ?
ਹਾਂਜੀ, ਪਾਣੀ ਆ ਗਿਆ ਚਾਰ ਚਾਰ ਫੁੱਟ ਇੱਥੇ, ਤੇ ਸਾਡਾ ਉਹਨਾਂ ਪਾਣੀ ਕਾਰਨ ਸਾਡੀਆਂ ਕੰਧਾਂ ਬਹਿ ਗਈਆਂ, ਕੋਠੇ ਪਾਟ ਗਏ ਆ, ਛੱਤ ਡਿੱਗ ਗਈ ਆ। ਅਸੀਂ ਕੋਠੇ ਤੇ ਰਹੇ ਤੰਬੂ ਲਾ ਕੇ, ਤੇ ਬੜੀ ਮੁਸ਼ਕਲ ਅਸੀਂ ਦਿਨ ਕੱਢੇ ਨੇ। ਤੇ ਇਹਨਾਂ ਦਾ ਸਾਡਾ ਬੜਾ ਨੁਕਸਾਨ ਹੋ ਗਿਆ ਵਾ। ਅਸੀਂ ਬੜੇ ਮੁਸ਼ਕਲ ਇੱਥੇ ਟਾਈਮ ਪਾਸ ਕੀਤਾ ਵਾ।
ਤੇ ਇੰਨੀਆਂ ਸੰਸਥਾ ਆਈਆਂ, ਖਾਣ ਪੀਣ ਦਾ ਰਾਸ਼ਨ ਜਿਹੜਾ ਆ ਸਾਰੇ ਪਿੰਡ ਨੂੰ ਮੁਹੱਈਆ ਕੀਤਾ ਗਿਆ ਆ, ਤੇ ਇਹਨਾਂ ਵੱਲੋਂ ਵੀ ਕੋਈ ਮੁਸ਼ਕਲ ਤਾਂ ਨਹੀਂ ਆਈ?
ਨਹੀਂ, ਉਹ ਸਾਨੂੰ ਟਰਾਲੀਆਂ ਵਾਲੇ ਕੋਠੇ ਥਾਣੀ ਫੜਾ ਜਾਂਦੇ ਰਹੇ ਵਿਚਾਰੇ, ਤੇ ਬੜੀ ਸਾਡੀ ਮੁਸ਼ਕਲ ਦੇ ਬੜੇ ਦਿਨ ਕੱਢੇ ਨੇ ਅਸੀਂ ਔਖੇ।
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਇਸ ਪਿੰਡ ਦਾ ਇੱਕ ਇੱਕ ਬੱਚਾ, ਇੱਕ ਇੱਕ ਘਰ ਦਾ ਮੈਂਬਰ ਕਹਿ ਰਿਹਾ ਕਿ ਸਾਨੂੰ ਖਾਣ ਪੀਣ ਦੀ ਕੋਈ ਕਮੀ ਨਹੀਂ ਆਈ। ਧੰਨਵਾਦ ਉਹਨਾਂ ਅ, ਵੀਰਾਂ ਦਾ ਜਿਹੜੇ ਸਮਾਜ ਸੇਵੀ ਰਾਸ਼ਨ ਪਾਣੀ, ਰਸਦ, ਤਰਪਾਲਾਂ ਜਿਹੜੀਆਂ ਵੰਡ ਕੇ ਗਏ ਆ। ਉਹ ਦੱਸ ਰਹੇ ਆ ਕਿ ਗੱਡੀਆਂ ਪਿੱਛੇ ਛੱਡ ਕੇ ਟਰੈਕਟਰਾਂ ਦੇ ਰਸਤੇ ਆ ਕੇ ਇਸ ਪਿੰਡ ਦੀ ਸਾਰੀ ਹੈਲਪ ਕੀਤੀ ਗਈ ਆ। ਬਟ ਇਹ ਆ ਵੀ ਸਰਕਾਰ ਵੱਲੋਂ ਜੋ ਮਦਦ ਹੋਣੀ ਚਾਹੀਦੀ ਆ, ਇਹ ਗੁਹਾਰ ਲਗਾ ਰਹੇ ਆ। ਰਾਜ ਭੈਣ ਜੀ ਉਹਨਾਂ ਦੇ ਜਿਹੜੇ ਬੇਟਾ ਜੀ ਆ, ਗੱਲਬਾਤ ਕਰਦੇ ਆ। ਹਾਂਜੀ,
ਸਾਡਾ ਪਾਣੀ ਦੇ ਕਾਰਨ ਬਹੁਤ ਨੁਕਸਾਨ ਹੋਇਆ, ਸਾਡੇ ਘਰ ਦਾ ਵੀ ਹੋਇਆ, ਸਾਡੇ ਪਸ਼ੂਆਂ ਦਾ ਵੀ ਹੋਇਆ। ਸਾਡਾ ਬਰਾਂਡਾ ਗਿਰ ਗਿਆ, ਦੋ ਪਸ਼ੂ ਮਰ ਗਏ
ਪਾਣੀ ਦੇ ਕਰਕੇ।
ਪਾਣੀ ਦੇ ਕਾਰਨ।
ਹੁਣ ਪ੍ਰਸ਼ਾਸਨ ਕੋ ਕੀ ਬੇਨਤੀ ਕਰ?
ਅਸੀਂ ਪ੍ਰਸ਼ਾਸਨ ਕੋਲ ਇਹੋ ਬੇਨਤੀ ਕਰਦੇ, ਸਾਡੀ ਮਦਦ ਕੀਤੀ ਜਾਵੇ, ਹੈਲਪ ਕੀਤੀ ਜਾਵੇ ਸਾਡੀ।
ਦੱਸਿਆ ਗਿਆ ਆ ਕਿ ਪਸ਼ੂ ਵੀ ਦੋ ਇਹਨਾਂ ਦੇ ਮਰ ਚੁੱਕੇ ਆ ਔਰ ਬਰਾਂਡਾ ਜਿਹੜਾ ਆ ਸਾਰਾ ਡਿੱਗ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਹਾਲ ਹਾਲਤ ਬਹੁਤ ਖਸਤਾ ਹੈ, ਕਦੀ ਵੀ ਡਿੱਗ ਸਕਦਾ ਤੇ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ। ਤੇ ਕੋਈ ਇੱਥੋਂ ਸਰਕਾਰ ਵੱਲੋਂ ਕੋਈ ਆਇਆ ਗਿਆ ਤੁਹਾਡੇ ਵੱਲ ਕੋਈ?
ਹਾਂਜੀ ਹਾਂਜੀ, ਪਸ਼ੂਆਂ ਵਾਲੇ ਆਏ, ਲਿਖ ਕੇ ਲੈ ਗਏ ਆ। ਹਾਂਜੀ।
ਕੋਈ ਐਸਟੀਮੇਟ ਕੋਈ ਪਸ਼ੂ ਬਾਰੇ ਵੱਲੋਂ?
ਹਾਂਜੀ ਹਾਂਜੀ, ਪਹੁੰਚੇ ਸੀ।
ਤੇ ਕੀ ਤਸੱਲੀ ਦੇ ਕੇ ਗਏ?
ਤਸੱਲੀ ਉਹ ਲਿਖ ਕੇ ਲੈ ਗਏ, ਪਸ਼ੂ ਜਿੰਨੇ ਸਾਡੇ ਮਰੇ, ਦੋ ਪਸ਼ੂ ਮਰੇ ਸੀ, ਉਹ ਲਿਖ ਕੇ ਲੈ ਗਏ ਆ। ਹਾਂਜੀ, ਉਹ ਕਹਿੰਦੇ ਅਸੀਂ ਕਰਾਂਗੇ ਮਦਦ, ਹੈਲਪ।
ਇੱਥੋਂ ਦੇ ਜਿਹੜੇ ਮੋਹਤਬਰ ਪ੍ਰਧਾਨ ਜੀ ਆ, ਨਾਲ ਪਾਸਟਰ ਜੀ ਸੇਵਕਾਈ ਕਰਦੇ ਆ। ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗਿਆਨ ਮਸੀਹ ਹੈ। ਮੇਰਾ
ਕੀ ਕਹਿਣਾ ਚਾਹੋਗੇ, ਅੱਜ ਛੱਤ ਡਿੱਗ ਗਈ ਹੈ ਇਹਨਾਂ ਦੀ, ਦੋ ਪਸ਼ੂ ਮਰ ਚੁੱਕੇ ਨੇ, ਇਸ ਪਿੰਡ ਦਾ ਬਹੁਤ ਹੜ੍ਹ ਦੇ ਕਾਰਨ ਮਾੜੇ ਹਾਲਾਤ ਹੋ ਚੁੱਕੇ ਨੇ, ਕੀ ਕਹਿਣਾ ਤੁਹਾਡਾ?
ਮੇਰੀ ਬੇਨਤੀ ਇਹ ਹੈ ਕਿ ਜਿਵੇਂ ਇਹ ਪਰਿਵਾਰ ਆ ਔਰ ਇਹਨਾਂ ਦਾ ਬਰਾਂਡਾ ਜਿਹੜਾ ਡਿੱਗ ਚੁੱਕਾ ਹੈ, ਪਸ਼ੂ ਮਰ ਚੁੱਕੇ ਨੇ, ਇਹਨਾਂ ਦਾ ਘਰ ਆ, ਪੈਸੇ ਦੀ ਪ੍ਰੋਬਲਮ ਹੋਣ ਕਰਕੇ ਘਰ ਬਣਾ ਨਹੀਂ ਪਾ ਸਕਦੇ। ਉਹ ਮੈਂ ਪਾਸ ਹੋਣ ਦੇ ਨਾਤੇ ਵਿੱਚ, ਪ੍ਰਧਾਨ ਹੋਣ ਦੇ ਨਾਤੇ ਵਿੱਚ, ਸਮਾਜ ਪੰਜਾਬ ਦੇ ਵਿੱਚ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰਾਂ ਨੂੰ ਅਤੇ ਹੋਰ ਸਾਰੀਆਂ ਜਥੇਬੰਦੀਆਂ ਨੂੰ, ਤਾਂ ਕਿ ਪਰਿਵਾਰ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਜਿੰਨਾ ਵੀ ਇਹਨਾਂ ਦਾ ਨੁਕਸਾਨ ਆ, ਇਹਨਾਂ ਦੀ ਪੂਰੀ ਮਦਦ ਕੀਤੀ ਜਾਵੇ, ਤਾਂ ਕਿ ਸਾਡੇ ਪੰਜਾਬ ਦੀ ਸਰਕਾਰ ਜਿਹੜੀ ਆ, ਉਹਨਾਂ ਦਾ ਨਾਮ ਉੱਚਾ ਹੋਵੇ। ਔਰ।
ਸਾਡੀ ਅੱਜ ਪ੍ਰੈਸ ਦੀ ਟੀਮ ਜਿਹੜੀ ਆ ਅਜਨਾਲਾ ਵਿਖੇ ਪਹੁੰਚੀ ਆ, ਜਿੱਥੋਂ ਕਿ ਪਿੰਡ ਮੋਦਲਾ ਦੇ ਲਾਗੇ ਇੱਕ ਛੋਟੇ ਜਿਹੇ ਕਸਬੇ ਦੇ ਵਿੱਚ ਵਿੱਚ ਕਾਫੀ ਪਿੰਡ ਲੱਗਦੇ ਨੇ। ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਲਾਈਵ ਤਸਵੀਰਾਂ ਕਿ ਦੇਖੋ ਇਹ ਜਿਹੜੇ ਪਸ਼ੂ ਇਹਨਾਂ ਨੇ ਰੱਖੇ ਸੀ, ਇਹਨਾਂ ਵਿੱਚੋਂ ਦੋ ਪਸ਼ੂ ਜਿਹੜੇ ਆ ਉਹ ਮਰ ਚੁੱਕੇ ਆ ਔਰ ਅਸੀਂ ਗੱਲਬਾਤ ਕਰਾਂਗੇ ਇੱਥੋਂ ਦੇ ਮੌਜੂਦਾ ਸਰਪੰਚ ਸਾਹਿਬ ਜੀ ਦੇ ਨਾਲ। ਤੇ ਆਓ, ਸਾਡੀ ਅੱਜ ਪ੍ਰੈਸ ਦੀ ਟੀਮ ਜਿਹੜੀ ਆ ਅਜਨਾਲਾ ਵਿਖੇ ਪਹੁੰਚੀ ਆ, ਜਿੱਥੋਂ ਕਿ ਪਿੰਡ ਮੋਦਲਾ ਦੇ ਲਾਗੇ ਇੱਕ ਛੋਟੇ ਜਿਹੇ ਕਸਬੇ ਦੇ ਵਿੱਚ ਵਿੱਚ ਕਾਫੀ ਪਿੰਡ ਲੱਗਦੇ ਨੇ। ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਲਾਈਵ ਤਸਵੀਰਾਂ ਕਿ ਦੇਖੋ ਇਹ ਜਿਹੜੇ ਪਸ਼ੂ ਇਹਨਾਂ ਨੇ ਰੱਖੇ ਸੀ, ਇਹਨਾਂ ਵਿੱਚੋਂ ਦੋ ਪਸ਼ੂ ਜਿਹੜੇ ਆ ਉਹ ਮਰ ਚੁੱਕੇ ਆ ਔਰ ਅਸੀਂ ਗੱਲਬਾਤ ਕਰਾਂਗੇ ਇੱਥੋਂ ਦੇ ਮੌਜੂਦਾ ਸਰਪੰਚ ਸਾਹਿਬ ਜੀ ਦੇ ਨਾਲ। ਤੇ ਆਓ। ਹਾਂਜੀ ਸਰ, ਕੀ ਨਾਮ ਤੁਹਾਡਾ ਤੇ ਕਿਹੜਾ ਇਲਾਕਾ?
ਅਸੀਂ ਜੀ ਪਿੰਡ ਮੋਤਲ ਦੇ ਰਹਿਣ ਵਾਲੇ ਹਾਂ। ਤਾਂ ਜੋ ਹੁਣ ਨਵੀਂ ਪੰਚਾਇਤ ਬਣੀ ਆ, ਸਾਰੇ ਨਗਰ ਨੇ ਬੜਾ ਸਾਥ ਦੇ ਕੇ ਸਾਨੂੰ ਸਰਪੰਚ ਬਣਾਇਆ ਹੈ। ਅਸੀਂ ਸਰਪੰਚ ਹੋਣ ਦੇ ਸਾਰੇ ਨਗਰ ਦੀ ਜ਼ਿੰਮੇਵਾਰੀ ਸਮਝਦੇ ਹੋਏ ਆਪ ਜੋ ਚੈਨਲ ਸਾਡੇ ਕੋਲ STAR TV NEWS ਲੈ ਕੇ ਪਹੁੰਚੇ ਹੋ, ਆਪ ਜੀ ਦਾ ਪਹਿਲਾਂ ਧੰਨਵਾਦ ਕਰਦੇ ਹਾਂ ਕਿ ਤਾਂ ਜੋ ਆਪ ਹਰ ਘਰ ਤੱਕ ਇਹ ਖਬਰ ਪਹੁੰਚਾ ਸਕੋ। ਜੋ ਵੀ ਸਾਡੀਆਂ ਪਾਰਟੀਆਂ ਜਾਂ ਸਰਕਾਰ, ਜੋ ਵੀ ਸਾਡੇ ਨੁਮਾਇੰਦੇ ਸਾਡੀ ਹੈਲਪ ਕਰ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਇਹ ਖਬਰ ਹੈ ਸੁਣ ਕੇ ਇਸ ਨਗਰ ਵਿੱਚ ਪਹੁੰਚਿਆ ਜਾਵੇ, ਤਾਂ ਜੋ ਇਹ ਸਾਡੇ ਕਸ਼ਮੀਰ ਭਾਈ ਹੋਣੀ ਆ, ਇਹਨਾਂ ਦਾ ਨਾ ਹੜ੍ਹਾਂ ਕਾਰਨ ਬਰਾਂਡਾ ਡਿੱਗ ਗਿਆ ਸੀ, ਥੱਲੇ ਪਸ਼ੂ ਬੱਝੇ ਸੀ, ਇਹਨਾਂ ਦੇ ਪਸ਼ੂ ਮਰ ਗਏ। ਇੱਕ ਬਾਹਰ ਡੇਰੇ ਤੇ ਆ, ਉਹਨਾਂ ਦੇ ਵੀ ਪਸ਼ੂ ਮਰ ਗਏ ਬਰਾਂਡੇ ਡਿੱਗਣ ਕਾਰਨ।
ਘਰ ਆ- ਇੱਥੇ ਗਿਰ ਗਏ ਸੀ, ਉਹ ਦੋ ਤਿੰਨ ਵਾਰਾਂ ਟੀਮਾਂ ਨੇ ਸਰਵਾ ਕਰਦਿਆਂ ਹੋਇਆਂ ਇੱਥੇ ਘਰਾਂ ਦਾ ਜਿਹੜਾ ਉਹ ਲਿਖ ਕੇ ਲੈ ਗਏ ਨੇ। ਤੇ ਅਸੀਂ ਇਸੇ ਤਰ੍ਹਾਂ ਦੂਜੀਆਂ ਜਿਹੜੀਆਂ ਐਨ ਜੀ ਓ ਬਣੀਆਂ ਹੋਈਆਂ ਨੇ ਸਾਡੀਆਂ ਪਾਰਟੀਆਂ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇ ਕਿਸੇ ਦੀ ਮਦਦ ਕਰਦੇ ਹੋ, ਇੱਥੇ ਮੌਕਾ ਵੇਖ ਕੇ ਉਹਨਾਂ ਨੂੰ ਜੇ ਕਿਸੇ ਦੇ ਕੁਛ ਬੈੱਡ ਟੁੱਟ ਗਏ ਨੇ ਛੱਤ ਗਿਰਨ ਦੇ ਨਾਲ ਜਾਂ ਉਹਨਾਂ ਦੇ ਬਿਸਤਰੇ ਖਰਾਬ ਹੋ ਗਏ ਨੇ, ਉਹਨਾਂ ਨੂੰ ਆਪ ਆਪਣੇ ਬੰਦੇ ਭੇਜ ਕੇ ਮੌਕਾ ਵੇਖ ਕੇ ਉਹਨਾਂ ਦੀ ਹੈਲਪ ਕੀਤੀ ਜਾਵੇ, ਤਾਂ ਜੋ ਆਪਾਂ ਜਿੱਥੇ ਖੜ੍ਹੇ ਆ ਇਹਨਾਂ ਦਾ ਵੀ ਘਰ ਵੀ ਜਿਹੜਾ ਉਹ ਬਹੁਤ ਖਸਤਾ ਹਾਲਤ 'ਚ ਆ, ਉਹ ਆਪ ਨਹੀਂ ਬਣਾ ਪਾ ਰਹੇ। ਤੋ ਇਸ ਕਰਕੇ ਉਹ ਪ੍ਰਸ਼ਾਸਨ ਕੋਲ ਵੀ ਇਹਨਾਂ ਮੰਗ ਕੀਤੀ ਹੈ ਤੇ ਹੋਰ ਵੀ ਸਾਡੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਦੀ ਹੈਲਪ ਵਾਸਤੇ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੀ ਵੀ ਹੈਲਪ ਹੋ ਸਕੀ ਇਸ ਨਗਰ ਵਿੱਚ ਆ ਕੇ ਆਪ ਮੌਕਾ ਵੇਖ ਕੇ ਹੈਲਪ ਕਰੋ, ਤਾਂ ਜੋ ਕਿਸੇ ਤੇ ਡਿਪੈਂਡ ਨਾ ਹੋ ਸਕੇ। ਇਹਨਾਂ ਕੁਝ ਕਹਿੰਦਿਆਂ ਹੋਇਆਂ STAR TV NEWS ਦਾ ਬਹੁਤ ਧੰਨਵਾਦ ਤੇ ਉਹਨਾਂ ਦਾ ਵੀ ਜੋ ਸੇਵਾ ਕਰ ਰਹੇ ਉਹਨਾਂ ਭਰਾਵਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁਹਾਨੂੰ ਦਿਖਾ ਰਹੇ ਸੀ ਅਜਨਾਲਾ ਵਿਖੇ ਦੀਆਂ ਤਸਵੀਰਾਂ, ਜਿਹੜਾ ਕਿ ਪਿੰਡ ਮੋਦਲਾ। ਕੈਮਰਾਮੈਨ ਰੀਆ ਠਾਕੁਰ ਦੇ ਨਾਲ ਚਾਂਦ ਸਟਾਰ ਦੀ ਵਿਸ਼ੇਸ਼ report, Amritsar.
Star T V News.